ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਅੱਜ ਆਪਾਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਅਤੇ ਪੰਜਵੀਂ ਜਮਾਤ ਦੀ ਗਣਿਤ ਦੀ ਪ੍ਰੀਖਿਆ ਦੇ ਲਈ ਕੁਝ ਕੁ ਸਵਾਲਾਂ ਨੂੰ ਸਮਝਣ ਦਾ ਯਤਨ ਕਰਾਂਗੇ। ਸਾਡਾ ਪਹਿਲਾ ਸਵਾਲ ਹੈ, ਪ੍ਰਤੀਸ਼ਤ ਵਿੱਚ ਬਦਲੋ। ਪ੍ਰਤੀਸ਼ਤ ਵਿੱਚ ਬਦਲੋ। ਸਾਨੂੰ ਦਿੱਤਾ ਹੈ ਤਿੰਨ ਬਟਾ ਪੰਜ ਪ੍ਰਤੀਸ਼ਤ। ਸ਼ਤ ਦਾ ਮਤਲਬ ਹੁੰਦਾ ਹੈ ਸੌ, ਮਤਲਬ ਕਿ ਇਸ ਨੂੰ ਆਪਾਂ ਇਹ ਪੰਜ ਵਿੱਚੋਂ ਤਿੰਨ ਚੀਜ਼ਾਂ ਸਾਨੂੰ ਪ੍ਰਾਪਤ ਹੋਈਆਂ ਹਨ। ਇਹ ਅੰਸ਼ ਹੈ, ਇਹ ਹਰ ਹੈ। ਤਾਂ ਪੰਜ ਵਿੱਚੋਂ ਜੇਕਰ ਸਾਨੂੰ ਤਿੰਨ ਅੰਕ, ਮੰਨ ਲਓ ਪੰਜ ਅੰਕਾਂ ਦਾ ਕੋਈ ਪੇਪਰ ਸੀ, ਤਿੰਨ ਅੰਕ ਅਸੀਂ ਪ੍ਰਾਪਤ ਕੀਤੇ ਨੇ। ਪ੍ਰਤੀਸ਼ਤ ਦਾ ਮਤਲਬ ਇਹ ਹੈ, ਜੇ ਇਹ ਪੇਪਰ ਸੌ ਅੰਕਾਂ ਦਾ ਹੁੰਦਾ ਤਾਂ ਸਾਨੂੰ ਕਿੰਨੇ ਅੰਕ ਪ੍ਰਾਪਤ ਹੁੰਦੇ? ਇਸ ਦਾ ਬੜਾ ਸੌਖਾ ਤਰੀਕਾ ਹੈ। ਪ੍ਰਤੀਸ਼ਤ, ਸ਼ਤ ਦਾ ਮਤਲਬ ਹੁੰਦਾ ਸੌ, ਇਹਨੂੰ ਸੌ ਦੇ ਨਾਲ ਗੁਣਾ ਕਰ ਦਿਓ, ਕੱਟ ਦਿਓ। ਪੰਜ ਏਕਮ ਪੰਜ, ਵੀਹ ਪੰਜ ਸੌ, ਵੀਹ ਤੀਏ ਸੱਠ ਪ੍ਰਤੀਸ਼ਤ ਉੱਤਰ ਆਊਗਾ। ਜੇਕਰ ਸਾਨੂੰ ਪੰਜ ਚੋਂ ਤਿੰਨ ਅੰਕ ਮਿਲਦੇ ਹਨ ਤਾਂ ਸੌ ਦੇ ਵਿੱਚੋਂ ਸੱਠ ਅੰਕ ਅਸੀਂ ਪ੍ਰਾਪਤ ਕੀਤੇ ਹਨ। ਇਸ ਨੂੰ ਕਹਿੰਦੇ ਹਾਂ ਅਸੀਂ ਪ੍ਰਤੀਸ਼ਤ। ਸਵਾਲ ਵੀ ਇਹੀ ਹੈ, ਪ੍ਰਤੀਸ਼ਤ ਵਿੱਚ ਬਦਲੋ। ਹੁਣ ਜਿਹੜੀ ਸਾਨੂੰ ਰਕਮ ਦਿੱਤੀ ਹੈ ਉਹ ਹੈ ਡੈਸ਼ੀਮਲ ਦੇ ਵਿੱਚ, ਦਸ਼ਮਲਵ ਦੇ ਰੂਪ ਦੇ ਵਿੱਚ, ਜ਼ੀਰੋ ਦਸ਼ਮਲਵ ਤਿੰਨ ਪੰਜ। ਤਾਂ ਸਭ ਤੋਂ ਪਹਿਲਾਂ ਅਸੀਂ ਇਸ ਦਾ ਦਸ਼ਮਲਵ ਹਟਾਉਣਾ ਹੈ। ਇੱਕ, ਪਿੱਛੇ ਦੋ ਅੰਕ ਹਨ, ਦੋ ਜ਼ੀਰੋਆਂ। ਪ੍ਰਤੀਸ਼ਤ ਬਣਾਉਣ ਲਈ ਉਹੀ ਸੇਮ ਤਰੀਕਾ, ਸੌ ਦੇ ਨਾਲ ਗੁਣਾ। ਸੌ ਦੇ ਨਾਲ ਸੌ ਕੱਟ ਗਿਆ, ਸਾਡੇ ਲਈ ਰਹਿ ਗਿਆ ਪੈਂਤੀ, ਤਾਂ ਇਹਦਾ ਉੱਤਰ ਆਏਗਾ ਪੈਂਤੀ ਪ੍ਰਤੀਸ਼ਤ। ਅਗਲਾ ਸਵਾਲ ਹੈ, ਸੁਰਜੀਤ ਕੋਲ ਅੱਠ ਸੌ ਰੁਪਏ ਸਨ, ਉਸਨੇ ਇਹਨਾਂ ਰੁਪਈਆਂ ਦਾ ਅੱਸੀ ਪ੍ਰਤੀਸ਼ਤ ਖਰਚ ਕਰ ਦਿੱਤਾ, ਹੁਣ ਉਸ ਕੋਲ ਕਿੰਨੇ ਰੁਪਏ ਬਚੇ? ਤਾਂ ਸੁਰਜੀਤ ਕੋਲ ਕਿੰਨੇ ਰੁਪਏ ਹਨ? ਸੁਰਜੀਤ ਕੋਲ ਰੁਪਈਏ ਹਨ ਅੱਠ ਸੌ ਰੁਪਏ। ਉਸਨੇ ਖਰਚ ਕਰ ਦਿੱਤਾ। ਕਿੰਨਾ ਖਰਚ ਕੀਤਾ? ਅੱਸੀ ਪ੍ਰਤੀਸ਼ਤ। ਤਾਂ ਉਹਦੇ ਲਵੇ ਜੇ ਆਪਾਂ ਇੱਥੇ ਦੇਖੀਏ, ਬਾਕੀ ਕਿੰਨੇ ਪ੍ਰਤੀਸ਼ਤ ਰਹਿ ਗਏ ਉਹਦੇ ਲਵੇ? ਸੌ ਦੇ ਵਿੱਚੋਂ ਆਪਾਂ ਅੱਸੀ ਘਟਾ ਦਈਏ ਤਾਂ ਉਹਦੇ ਲਵੇ ਰਹਿ ਗਏ ਵੀਹ ਪ੍ਰਤੀਸ਼ਤ ਰੁਪਏ। ਵੀਹ ਪ੍ਰਤੀਸ਼ਤ ਆਪਾਂ ਦੱਸ ਰਹੇ ਹਨ ਰੁਪਈਏ ਕਿੰਨੇ ਰਹਿ ਗਏ। ਅੱਠ ਸੌ ਦਾ ਵੀਹ ਪ੍ਰਤੀਸ਼ਤ, ਅੱਠ ਸੌ ਗੁਣਾ ਵੀਹ ਪ੍ਰਤੀਸ਼ਤ ਦਾ ਮਤਲਬ ਸੌ, ਦੋ ਜ਼ੀਰੋਆਂ ਦੇ ਨਾਲ ਦੋ ਜ਼ੀਰੋਆਂ ਕੱਟ ਦਿੱਤੀਆਂ, ਵੀਹ ਅੱਠ ਇੱਕ ਸੌ ਸੱਠ ਰੁਪਈਏ ਉਸ ਕੋਲ ਬਾਕੀ ਬਚੇ। ਇਸ ਸਵਾਲ ਨੂੰ ਦੂਜੇ ਤਰੀਕੇ ਨਾਲ ਵੀ ਕਰ ਸਕਦੇ ਹਾਂ। ਪਹਿਲਾਂ ਅੱਠ ਸੌ ਦਾ ਅੱਸੀ ਪ੍ਰਤੀਸ਼ਤ ਉਸਨੇ ਕਿੰਨਾ ਖਰਚ ਕੀਤਾ, ਆਪਾਂ ਕੱਟ ਲੈਂਦੇ ਹਾਂ ਦੋ ਜ਼ੀਰੋਆਂ ਦੇ ਨਾਲ ਦੋ ਜ਼ੀਰੋਆਂ, ਅੱਠ ਅੱਠ ਚੌਂਹਠ, ਇੱਕ ਜ਼ੀਰੋ ਸੀ ਪਿੱਛੇ, ਛੇ ਸੌ ਚਾਲੀ ਰੁਪਈਏ ਖਰਚ ਕੀਤੇ। ਤਾਂ ਉਹਦੇ ਲਈ ਬਾਕੀ ਕਿੰਨੇ ਬਚੇ?
ਅੱਠ ਸੌ ਘਟਾ ਛੇ ਸੌ ਚਾਲੀ, ਜ਼ੀਰੋ ਇੱਥੇ ਬਣ ਜਾਏਗਾ ਦਸ, ਦਸ ਚੋਂ ਚਾਰ ਕੱਢੇ ਛੇ, ਇੱਥੇ ਰਹਿ ਜਾਏਗਾ ਸੱਤ, ਸੱਤ ਚੋਂ ਛੇ ਕੱਢੇ ਇੱਕ, ਇੱਕ ਸੌ ਸੱਠ ਰੁਪਈਏ ਉਸ ਕੋਲ ਬਾਕੀ ਬਚੇ। ਚਾਹੇ ਇੱਥੋਂ ਹੀ ਇਹਨੂੰ ਸੌ ਦੇ ਵਿੱਚੋਂ ਘਟਾ ਕੇ ਫਿਰ ਸਵਾਲ ਕਰ ਲਓ ਪਹਿਲੇ ਤਰੀਕੇ ਵਾਂਗ, ਜਾਂ ਤੁਹਾਨੂੰ ਇਹ ਸੌਖਾ ਲੱਗਦਾ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਇਸ ਸਵਾਲ ਨੂੰ। ਅਗਲਾ ਸਵਾਲ ਹੈ, ਗੀਤਾ ਨੇ ਪੰਜਵੀਂ ਜਮਾਤ ਵਿੱਚ ਪੰਜ ਸੌ ਦੇ ਵਿੱਚੋਂ ਚਾਰ ਸੌ ਅੰਕ ਪ੍ਰਾਪਤ ਕੀਤੇ। ਜੇ ਉਸ ਦੇ ਦਸ ਪ੍ਰਤੀਸ਼ਤ ਅੰਕ ਉਸ ਨੂੰ ਹੋਰ ਮਿਲ ਜਾਂਦੇ ਤਾਂ ਉਸ ਨੂੰ ਕਿੰਨੇ ਨੰਬਰ, ਕਿੰਨੇ ਅੰਕ ਪ੍ਰਾਪਤ ਹੁੰਦੇ? ਸਾਨੂੰ ਕੁੱਲ ਅੰਕ ਦਿੱਤੇ ਹਨ ਪੰਜ ਸੌ, ਗੀਤਾ ਦੇ ਪ੍ਰਾਪਤ ਅੰਕ ਚਾਰ ਸੌ। ਜੇ ਉਹਨੂੰ ਦਸ ਪਰਸੈਂਟ ਹੋਰ ਮਿਲ ਜਾਂਦੇ, ਹੋਰ ਦਸ ਪ੍ਰਤੀਸ਼ਤ ਹੋਰ ਮਿਲ ਜਾਂਦੇ, ਹੋਰ ਕਿੰਨੇ ਦਾ? ਪੰਜ ਸੌ ਦਾ। ਫਿਰ ਪੰਜ ਸੌ ਦਾ ਅਸੀਂ ਦਸ ਪ੍ਰਤੀਸ਼ਤ ਪਤਾ ਕਰ ਲੈਂਦੇ ਹਾਂ। ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟ ਗਈਆਂ, ਪੰਜਾਹ। ਉਹਨੂੰ ਪਹਿਲਾਂ ਮਿਲੇ ਸੀ ਚਾਰ ਸੌ ਅੰਕ ਤੇ ਹੋਰ ਉਹਨੂੰ ਮਿਲਣੇ ਸੀ ਪੰਜਾਹ ਅੰਕ, ਇਹਨਾਂ ਦਾ ਜੋੜ ਤਾਂ ਉਸ ਦੇ ਚਾਰ ਸੌ ਪੰਜਾਹ ਅੰਕ ਉਹਨੂੰ ਮਿਲ ਜਾਂਦੇ ਜੇ ਉਹ ਦਸ ਪਰਸੈਂਟ ਅੰਕ ਹੋਰ ਪ੍ਰਾਪਤ। ਅਗਲਾ ਸਵਾਲ ਹੈ, ਕਿਸੇ ਵਸਤੂ ਦਾ ਖਰੀਦ ਮੁੱਲ ਚਾਰ ਸੌ ਰੁਪਏ ਹੈ, ਉਸ ਵਸਤੂ ਨੂੰ ਕਿੰਨੇ ਰੁਪਏ ਦਾ ਵੇਚਿਆ ਜਾਵੇ ਕਿ ਦਸ ਪ੍ਰਤੀਸ਼ਤ ਲਾਭ ਪ੍ਰਾਪਤ ਹੋਵੇ? ਹੁਣ ਸਾਨੂੰ ਦਿੱਤਾ ਹੈ ਖਰੀਦ ਮੁੱਲ, ਖਰੀਦ ਮੁੱਲ ਹੈ ਚਾਰ ਸੌ ਰੁਪਏ ਤੇ ਲਾਭ ਕਿੰਨਾ ਪ੍ਰਾਪਤ ਹੋਵੇ ਸਾਨੂੰ? ਦਸ ਪ੍ਰਤੀਸ਼ਤ। ਤੇ ਅਸੀਂ ਪਤਾ ਕਰਨਾ ਹੈ ਵੇਚ ਮੁੱਲ। ਪਹਿਲਾਂ ਅਸੀਂ ਲਾਭ ਰੁਪਈਆਂ ਦੇ ਵਿੱਚ ਪਤਾ ਕਰ ਲੈਂਦੇ ਹਾਂ। ਲਾਭ ਤਾਂ ਇਹ ਆਏਗਾ ਚਾਰ ਸੌ ਦਾ ਦਸ ਪ੍ਰਤੀਸ਼ਤ ਬਟਾ ਸੌ, ਦੋ ਜ਼ੀਰੋਆਂ ਦੇ ਨਾਲ ਦੋ ਜ਼ੀਰੋਆਂ ਕੱਟ ਗਈਆਂ, ਚਾਰ ਦਸ ਚਾਲੀ, ਚਾਲੀ ਰੁਪਈਏ ਉਹਨੂੰ ਲਾਭ ਹੋਇਆ। ਤਾਂ ਫਿਰ ਅਸੀਂ ਪਤਾ ਕਰਨਾ ਸੀ ਵੇਚ ਮੁੱਲ। ਵੇਚ ਮੁੱਲ ਦਾ ਫਾਰਮੂਲਾ ਕੀ ਹੈ? ਖਰੀਦ ਮੁੱਲ ਜੋੜ ਲਾਭ। ਖਰੀਦ ਮੁੱਲ ਸੀ ਸਾਡਾ ਚਾਰ ਸੌ ਰੁਪਈਏ ਤੇ ਲਾਭ ਸਾਡਾ ਚਾਲੀ ਰੁਪਈਏ, ਚਾਰ ਸੌ ਚਾਲੀ ਰੁਪਈਏ ਸਾਡਾ ਵੇਚ ਮੁੱਲ ਹੈ। ਉਸ ਵਸਤੂ ਨੂੰ ਚਾਰ ਸੌ ਚਾਲੀ ਰੁਪਏ ਦਾ ਵੇਚਿਆ ਜਾਵੇ ਤਾਂ ਕਿ ਸਾਨੂੰ ਜਿਹੜਾ ਲਾਭ ਹੈ ਉਹ ਦਸ ਪ੍ਰਤੀਸ਼ਤ ਪ੍ਰਾਪਤ ਹੋ ਸਕੇ। ਉਮੀਦ ਕਰਦਾ ਹਾਂ ਪਿਆਰੇ ਬੱਚਿਓ, ਇਹ ਸਵਾਲ ਤੁਹਾਨੂੰ ਚੰਗੀ ਤਰ੍ਹਾਂ ਸਮਝ ਵਿੱਚ ਆ ਗਏ ਹੋਣਗੇ। ਪਹਿਲਾਂ ਸਵਾਲ ਨੂੰ ਸਮਝਣਾ ਹੁੰਦਾ ਹੈ, ਫਿਰ ਉਸ ਨੂੰ ਹੱਲ ਕਰਨਾ ਹੁੰਦਾ ਹੈ। ਬਹੁਤ ਬਹੁਤ ਧੰਨਵਾਦ।